ਬੀਤੇ ਦਿਨ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਬਾਰ ਤੇ ਹੋਏ ਲੈਂਡਸਲਾਈਡ ਨਾਲ ਦੋ ਸ਼ਰਧਾਲੂ ਅਦੀ ਮੌਤ ਹੋ ਜਾਣ ਦੀ ਸੂਚਨਾ ਮਿਲੀ ਹੈ। ਇਹਨਾਂ ਮ੍ਰਿਤਕ ਵਿੱਚ ਮਹਿਲਾ ਵੀ ਸ਼ਾਮਲ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਸਪਨਾ ਪਤਨੀ ਅਮਿਤ ਕੁਮਾਰ ਵਾਸੀ ਧਿਆਨਪੁਰ ਬਟਾਲਾ ਵਜੋਂ ਹੋਈ ਹੈ। ਮ੍ਰਿਤਕ ਸਪਨਾ ਦੀ ਮੌਤ ਦੀ ਖਬਰ ਜਿੱਦਾਂ ਹੀ ਪਿੰਡ ਧਿਆਨਪੁਰ ਸਥਿਤ ਉਸਦੇ ਪਰਿਵਾਰਕ ਮੈਂਬਰਾਂ ਕੋਲ ਪਹੁੰਚੀ ਤਾਂ ਮਾਹੌਲ ਇੱਕਦਮ ਹੀ ਗਮਗੀਨ ਹੋ ਗਿਆ। ਜਿਕਰਯੋਗ ਹੈ ਕਿ ਮ੍ਰਿਤਕ ਸਪਨਾ ਦਾ ਅਮਿਤ ਕੁਮਾਰ ਵਾਸੀ ਧਾਨਪੁਰ ਨਾਲ 28 ਜੁਲਾਈ ਨੂੰ ਵਿਆਹ ਹੋਇਆ ਸੀ ਤੇ ਵਿਆਹ ਤੋਂ ਬਾਅਦ ਉਹ ਚਾਇਚਾਈ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਸ਼ਨਾਂ ਲਈ ਵੈਸ਼ਨੋ ਦੇਵੀ ਗਏ ਸਨ ਜਿੱਥੇ ਕਿ ਅਚਾਨਕ ਲੈਂਡਸਲਾਈਡ ਹੋ ਗਈ ਜਿਸ ਵਿੱਚ ਸਪਨਾ ਦੀ ਮੌਤ ਹੋ ਗਈ ਸਪਨਾ ਦੀ ਮੌਤ ਤੋਂ ਬਾਅਦ ਜਿੱਥੇ ਪਰਿਵਾਰ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ ਉੱਥੇ ਹੀ ਪੂਰਾ ਪਿੰਡ ਗਮਗੀਨ ਹੈ ਭਾਈ ਇੱਕ ਨਾਜੇ ਵਿਆਹ ਨੂੰ ਹੋਇਆ ਵਾ ਵੈਸ਼ਨੋ ਦੇ ਵਿਗਏ ਸੀ ਪਹਿਲੀ ਵਾਰੀ ਘਰੋਂ ਗਏ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਧਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰਸ ਲੈਂਡਸਲਾਈਡਿੰਗ ਹੋਈ ਆ ਪੱਥਰ ਡਿੱ ਗਿਆ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡਿੱ ਗਿਆ ਜੱਟ ਕਿਤੇ ਸਾਡੀ ਭਾਬੀ ਦੀ ਦਿੱਤ ਹੋਈ ਸਭ ਤੋਂ ਛੋਟੀ ਭਾਬੀ ਵੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਬੋਟੀ ਸੀ ਚਾਹ ਨਹੀਂ ਪੂਰੇ ਆਏ ਸਾਡੇ ਹਾਂਜੀ ਹਾਂਜੀ ਭਾ ਜੀ ਚਾਵਣੀਆਂ ਆਈਆਂ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਏ ਪਹਿਲੀ ਵਾਰੀ ਤੂੰ ਮਾਰਾ ਲੈ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲੋਂ ਕਿ ਮੇਰੀ ਧੀ ਆਈ ਆ ਤੂੰ ਮਾਤਾ ਨੂੰ ਜਾ ਕੇ ਦਰਸ਼ਨ ਨਹੀਂ ਦਿੱਤੇ ਮਾਤਾ ਨੇ ਉਹਨੂੰ ਮਨਜ਼ੂਰੀ ਨਹੀਂ ਪਾਈ ਹੋਈ ਜਦਿਆ ਡੜਬੁਰੀ ਆ ਗਈ ਤਾਂ ਈ ਭਾਈਓ ਤੁਰਦੇ ਪੰਜ ਵਜੇ ਨੇ ਤੁਰੇ ਸ਼ੈਲ 10:00 ਨਵੇ ਤੱਕ ਪਾਈ ਜੰਦੇ ਪੰਨਾ ਨਿਰਾਜ ਸ਼ਰਿੰਦਰ ਕੁਮਾਰਾ ਜੀ ਮੇਰੇ ਚਾਚਾ ਜੀ ਦੀ ਨੂੰਹ ਹੀ ਉਹ ਠਾਈ ਗੱਲ ਤੁਨੇ ਨਾ ਦੇ ਮੈਰਿਜ ਹੋਈ ਹੈ ਜੀ ਅਜਨ ਨੂੰ ਇੱਕ ਮਹੀਨਾ ਹੋ ਗਿਆ ਪੂਰਾ ਮੈਰਿਜ ਦਾ ਜੀ ਪੈਂਦੀ ਯਾਤਰਾ ਵਾਸਤੇ ਵੈਸ਼ਨੂ ਦੇ ਵੀ ਮਾਤਾ ਦੇ ਘਰੇ ਕੱਲ ਜੀ ਤੁਰ ਗਏ ਰਾਤ ਇਹ ਉੱਥੇ ਰਹੇ ਆ ਨੂੰਹ ਨੇ ਫੋਨ ਕੀਤਾ ਤੇ ਅਸੀਂ ਫਿਰ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਤਲਬ ਹੁਣੇ ਹੀ ਕਰ ਲੋ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਦਾ ਸਿਰੇ ਹੀ ਯਾਤਰਾ ਕਰਾਂਗੇ ਜੀ ਸਿਰੇ 2:30 ਵਜੇ ਹਾਨੂੰ ਫੋਨ ਆ ਗਿਆ ਜੀ ਇਸ ਵੇਲੇ ਤਾਂ ਮੈਂ ਇਹ ਭਰਾ ਮੇਰੇ ਨੇ ਬੋਲ ਕੇ ਕਿਹਾ ਮੈਂ ਤਾਂ ਕੱਲਾ ਰਹਿ ਗਿਆ ਹਾਂ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਹਿੰਦੇ 3 ਵਜੇ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋ ਕੇ ਕਹਿੰਦੇ ਮਤਲਬ ਕਟਰੇ ਲੈ ਗਏ ਹੌਸਪੀਟਲ ਦੇ ਵਿੱਚ ਤੇ ਕਟੜੇ ਜਾ ਕੇ ਜੀ ਉਹਨਾਂ ਨੂੰ 2:30 3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ। ਸਾਨੂੰ ਤਾਂ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਦਾ ਪਿੱਛੇ ਦਾ ਨਾਮ ਸਪਨਾ ਹਾਂ। ਮਨੇ ਕਹਿਆ ਦੀ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਾਨਪੁਰ ਤੋਂ ਹਨ ਦੇ ਵਿੱਚ ਹੋਈ। ਅਜੇ ਤਾਂ 1 ਮਹੀਨਾ ਹੋਇਆ ਗਿਆ ਅਚਾਨਕ ਹੀ ਹਾਂ ਹਾਂਜੀ ਜੀ 1 ਮਹੀਨਾ ਜੇ ਹਨ ਉਹਦੇ ਦੇ ਕਾ ਰੋਟੀ ਪਾਣੀ ਕੋਈ ਚਾਹ ਪਾਣੀ ਨਹੀਂ ਉਹ ਤਾਂ ਆ ਪੀ ਕੇ ਦੇਖਿਆ ਜੀ। ਅੰਮ੍ਰਿਤਸਰੋਂ ਉਹਨਾਂ ਦਾ ਵਿਆਹ ਕਿੱਲਿਆਂ ਦੀ ਜੀ ਸਲੀਪਰੇ ਦੇ। ਸਾਨੂੰ ਕਿਸੇ ਗੱਲ ਦੀ ਇਹ ਤਾਂ ਕਦੀ ਚਿੰਤਾ ਹੀ ਨਹੀਂ ਸੀ ਆ ਗੱਲ ਤਾਂ ਇਹਨਾਂ ਨਾਲ ਨਹੀਂ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਤੇ ਜਿੱਥੇ ਸਾਂਝੀ ਛੱਤ ਤੇ ਲੱਗੇ 5-5 ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ ਉਹਨਾਂ ਨੂੰ ਭਰਾ ਦੇਣਾ ਜੇ ਕੋਈ ਗੱਲ ਨਹੀਂ ਕਿਸੇ ਫੋਟੋ ਖਿੱਚਣ ਲੱਗਿਆਂ ਸ਼ੈੱਡ ਦੇ ਜਿੱਕ ਕਹਿੰਦੇ ਪੱਥਰ ਡਿੱਗਾ ਵਾ ਉਹਦੇ ਵਿੱਚ ਇਹ ਜਿਹੜੀ ਸਪਨਾ ਸੀ ਉਹ ਮੌਕੇ ਤੇ ਡੈਥ ਹੋ ਗਈ ਜੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਨੂੰ ਦੱਸਿਆ ਫੋਨ ਕਰਕੇ ਕਿ ਮਤਲਬ ਇੱਕ ਡੇਲੀ ਦੀ ਉਹਦੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਆ ਸੀ ਤੇ ਮੇਰਾ ਭਰਾ ਜਿਹੜਾ ਸੀ ਅੱਚ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਤਾਂ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੇ ਕੁ ਮਰੀ ਹੋਣਗੇ ਉਮਰ ਨੇ ਹੁਣ 28 29 ਸਾਲ ਦੀ ਰਾ ਦੀ ਉਹ 26 27 ਸਾਲ ਦੀ ਕੁੜੀ ਦੀ ਹੋएगी ਜੀ ਸਾਡੀ ਉਮਰ ਅਜੇ ਸਾਡੇ 40 ਪੂਰੇ ਨਹੀਂਥੇ ਜੀ ਸਾਰੇ ਕੋਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਦੀ ਗਿਆ ਸਾਰੇ ਜਾਣਿਆ ਵੀ ਆਪਾਂ ਗੱਡੀ ਲੈ ਕੇ ਹੁੰਨੇ ਆ ਸਾਨੂੰ ਅਫਕ ਇਹਨੇ ਮੈਸੇਜ ਕੀਤਾ ਦੀ ਸਾਰਾ ਹਫ਼ਤਾ ਜਿਹੜਾ ਸੀ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਅੱਤੇ ਲੈ ਕੇ ਆਉਣਗੇ ਤੇ ਤੁਸੀਂ ਮਤਲਬ ਨਾ ਮੈਂ ਅਸੀਂ ਆਪਣੇ ਮਨ ਚ ਸੋਚਿਆ ਇਦੋਂ ਆਪਾਂ ਗੱਡੀ ਲੈ ਕੇ ਚੱਲ ਜਾਗੇ ਉਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਅਸੀਂ ਬਸ ਜ਼ੇੜ ਦੇ ਬਸ ਇਦਾਂ ਹੀ ਬੁੰਦਲੇ ਫਿਰਨ ਦੇ ਉਹਨੂੰ ਕੋਈ ਕਹਿਦਾ ਸੀ ਕੋਈ ਨਹੀਂ ਵੀ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਕੰਮ ਸੀ ਜੀ ਸਾਰਾ